ਪ੍ਰਿੰਸੀਪਲ ਕਰਨ ਸ਼ਰਮਾ ਸਰ ਦੇਖਿਆ ਰਿਹਾ ਹੈ ਕਿ ਸਿੱਖਿਆ ਦੇ ਪਦਨ ਸੰਜਿਆ ਸਰਕਾਰੋਂ ਅਲਗ-ਅਲਗ ਇਲਾਕੇ ਕੀਤਾ ਜਾ ਰਿਹਾ ਹੈ ਤੇ ਆਪਣੇ ਜੋ ਸਕੂਲ ਹੈ ਉਸੇ ਮੈਟਰ ਡੈਕਟਰ ਮਿਸਲਿੰਗ ਲਈ ਹੋਈ ਹੈ ਕੀ ਮੇਨ ਕਾਮ ਹੈ ਸਰ ਪੰਜਾਬ ਸਰਕਾਰ ਵੱਲੋਂ ਬੱਚਿਆਂ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਲਈ ਵਕ-ਵਕ ਤੇ ਪ੍ਰਯਤਨ ਕੀਤੇ ਜਾ ਰਹੇ ਆ ਤਾਂ ਕਿ ਪੜ੍ਹਾਈ ਦੇ ਨਾਲ ਨਾਲ ਖੇਡਾਂ ਅਤੇ ਹੋਰ ਵੀ ਜਿਹੜੇ ਸਤਾਰਾ ਉੱਚੇ ਚੁੱਕੇ ਜਾ ਸਕਣ ਅਸੀਂ ਮੈਟ੍ਰਿਕ ਡਿਟੈਕਟਰ ਦੀ ਮਸ਼ੀਨ ਇਸ ਕਰਕੇ ਲਗਾਈ ਹੈ ਕਿਉਂਕਿ ਸਾਡੇ ਸਕੂਲ ਵਿੱਚ ਦੋ ਐਨਐਸਕੇਯੂਐਫਓ ਵਕੇਸ਼ਨਲ ਬੈਂਕ ਚੱਲਦੇ ਆ ਸਿਕਿਉਰਟੀ ਇੱਕ ਕੰਸਟਰਕਸ਼ਨ ਸਿਕਿਉਰਟੀ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਬੱਚਿਆਂ ਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ ਉਸ ਕਰਕੇ ਅਸੀਂ ਜਿਹੜੀ ਇਹ ਮੈਟ੍ਰਿਕ ਡਿਟੈਕਟਰ ਦੀ ਮਸ਼ੀਨ ਇਸ ਕਰਕੇ ਲਾਈ ਆ ਤਾਂ ਕਿ ਬੱਚਾ ਸਕੂਲ ਵਿੱਚ ਕੋਈ ਮੋਬਾਈਲ ਨਾ ਲੈ ਕੇ ਆ ਸਕੇ ਜਾਂ ਕੋਈ ਗਲਤ ਚੀਜ਼ ਨਾ ਲੈ ਕੇ ਆ ਸਕੇ ਕਿਉਂਕਿ ਇਹ ਇੱਕ ਬੜੀ ਸਾਡੇ ਲਈ ਫਾਇਦੇਮੰਦ ਲਾਹੇਮੰਦ ਚੀਜ਼ ਸਾਬਤ ਹੋਈ ਆ ਕਿਉਂਕਿ ਕੋਈ ਬੱਚਾ ਮੋਬਾਈਲ ਲੈ ਕੇ ਆ ਜਾਂਦਾ ਕਿਉਂਕਿ ਕੋਈ ਕੋ ਐਡ ਸਕੂਲ ਆ ਕੋਈ ਵੀਡੀਓ ਨਾ ਬੱਜਵੇ ਇਸ ਕਰਕੇ ਅਸੀਂ ਬੱਚਿਆਂ ਦੀ ਗੇਟ ਤੇ ਸਵੇਰੇ ਰੋਜ਼ ਚੈਕਿੰਗ ਕਰਦੇ ਆ ਮਤਲਬ ਚੈਕਿੰਗ ਕਰਨ ਤੋਂ ਬਾਅਦ ਉਸ ਤੋਂ ਬਾਅਦ ਉਹਨਾਂ ਨੂੰ ਕਲਾਸਾਂ 'ਚ ਭੇਜ ਦਿੰਦੇ ਆ ਜੇ ਕੋਈ ਬੱਚਾ ਮੋਬਾਈਲ ਲੈ ਕੇ ਆਂਦਾ ਉਹਦਾ ਮੋਬਾਈਲ ਅਸੀਂ ਗੇਟ ਤੇ ਰੱਖ ਲੈਨੇ ਆ ਉਸ ਤੋਂ ਬਾਅਦ ਛੋਟੀ ਵੇਲੇ ਉਹਨੂੰ ਮੋਬਾਈਲ ਦੇ ਦਿੰਦੇ ਆ ਉਸਰੇ ਦਰ ਕੇਸ ਵੀ ਆਇਆ ਵਿੱਚ ਬੱਚੇ ਦਾ ਫੋਨ ਜਾ ਕੇ ਹੋਰ ਇਦਾਂ ਸਰ ਭਾਈ ਇੱਕ ਇੱਕ ਦਾ ਬੱਚੇ ਦਾ ਕੇਸ ਸਾਡੇ ਕੋਲ ਆਇਆ ਸੀ ਜਿਹੜਾ ਮੋਬਾਈਲ ਲੈ ਕੇ ਆਇਆ ਪਰ ਅਸੀਂ ਉਹਦਾ ਮੋਬਾਈਲ ਲੈ ਕੇ ਰੱਖ ਲਿਆ ਦੁਪਹਿਰ ਨੂੰ ਉਹਦੇ ਪੇਰੈਂਟਸ ਨੂੰ ਹਵਾਲੇ ਕਰ ਦਿੱਤਾ ਵੀ ਮੋਬਾਈਲ ਨਹੀਂ ਲੈ ਕੇ ਆਣਾ ਕਿਉਂਕਿ ਪੜ੍ਹਾਈ ਅਸੀਂ ਕਰਨੀ ਹੈ ਕਿਉਂਕਿ ਸਾਡੇ ਕੋਲ 2-3 ਮਹੀਨੇ ਬਾਕੀ ਆ ਤਾਂ ਕਿ ਬੱਚੇ ਵੱਧ ਤੋਂ ਵੱਧ ਸਕੂਲ ਵਿੱਚ ਮੈਟਰ ਲੈ ਕੇ ਆ ਸਕਣ ਸਰ ਕੀ ਨਾਮ ਹੈ ਮੇਰਾ ਨਾਮ ਬੋਪਿੰਦਰ ਸਿੰਘ ਹੈ ਮੈਂ ਵੋਕੇਸ਼ਨਲ ਟ੍ਰੇਨਰ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਕਲॉक ਟਾਵਰ ਹੁਸ਼ਿਆਰਪੁਰ ਤੋਂ ਔਰ ਮੈਂ ਇੱਥੇ ਬੱਚਿਆਂ ਨੂੰ ਵੋਕੇਸ਼ਨਲ ਟ੍ਰੇਡ ਸਿਕਿਉਰਟੀ ਦੀ ਟ੍ਰੇਨਿੰਗ ਦਿੰਦਾ ਹਾਂ ਔਰ ਬੱਚਿਆਂ ਨੂੰ ਡਿਫੈਂਸ ਰਿਲੇਟਡ ਪੜ੍ਹਾਈ ਕਰਾਈ ਜਾਂਦੀ ਹੈ ਉਹਦੇ ਵਿੱਚ ਅਸੀਂ ਅੱਗ ਨੂੰ ਕਿਸ ਤਰ੍ਹਾਂ ਬੁਝਾਣਾ ਹੈ ਫਾਇਰ ਸਿਲੰਡਰ ਨੂੰ ਕਿਸ ਤਰ੍ਹਾਂ ਇਸ ਦੀ ਵਰਤੋਂ ਕਰਨੀ ਹੈ ਹਾਈ ਹਾਈਡਰੈਂਟ ਨੂੰ ਕਿਸ ਤਰ੍ਹਾਂ ਚਲਾਉਣਾ ਹੈ ਔਰ ਆਰਮੀ ਨੇਵੀ 에ਅਰ ਫੋਰਸ ਦੇ ਵਿੱਚ ਜਾਣ ਵਾਸਤੇ ਬੱਚਿਆਂ ਨੂੰ ਅਲੱਗ-ਅਲੱਗ ਤਰ੍ਹਾਂ ਦੀ ਟ੍ਰੇਨਿੰਗ ਜਿਹੜੀ ਹੈ ਦਿੱਤੀ ਜਾਂਦੀ ਹੈ ਸਮੇਂ-ਸਮੇਂ ਤੇ ਇਹਨਾਂ ਨੂੰ ਐਕਟੀਵਿਟੀਜ਼ ਵੀ ਕਰਾਈਆਂ ਜਾਂਦੀਆਂ ਹਨ ਤਾਂ ਕਿ ਬੱਚੇ ਜਿਹੜੇ ਆ ਆਪਣੇ ਫਿਊਚਰ ਦੇ ਵਿੱਚ ਅੱਗੇ ਜਾ ਕੇ ਇੱਕ ਵਧੀਆ ਰੋਲ ਮਾਡਲ ਜਿਹੜਾ ਆ ਅਦਾ ਕਰ ਸਕਣ ਔਰ ਸਿਕਿਉਰਟੀ ਦੇ ਲਈ ਜੋ ਕਿ ਡਿਟੈਕਟਰ ਮੈਚ ਇੰਸਟਾਲ ਕੀਤੇ ਸਰ ਜੀ ਸਰ ਤੇ ਜੋ ਇਥੇ ਆਰਟੀਕਲ ਲੱਗਦੀਆਂ ਵੀ ਆ ਰਹੀਆਂ ਜੀ ਸਰ 1 सीपी ਦੀ ਨਹੀਂ ਕਿਸ ਰਾਹ ਦਾ ਸਰ ਉਹਨਾਂ ਨੂੰ ਵੀ ਅਸੀਂ ਟ੍ਰੇਨਿੰਗ ਦਿੰਨੇ ਆ ਕਿ ਜਿਹੜਾ ਡੀ ਐਫ ਐਮ ਡੀ ਆ ਡੋਰ ਫਰੇਮ ਮੈਟਲ ਡਿਟੈਕਟਰ ਹੈਗਾ ਇਹਦੇ ਨਾਲ ਆਪਾਂ ਕਿਸੇ ਨੂੰ ਵੀ ਟੱਚ ਕਰਕੇ ਉਹਦੀ ਤਲਾਸ਼ੀ ਨਹੀਂ ਲੈਣੇ ਇਹਦੇ ਵਿੱਚ ਦੀ ਜਦੋਂ ਅਸੀਂ ਪਾਸ ਕਰਦੇ ਹਾਂ ਲੰਘਦੇ ਹਾਂ ਤੇ ਉਹਦੇ ਵਿੱਚ ਸਾਈਡਾਂ ਤੇ ਸੈਂਸਰ ਲੱਗੇ ਹੋਏ ਨੇ ਉਹ ਸੈਂਸਰ ਦੇ ਨਾਲ ਪਤਾ ਲੱਗ ਜਾਂਦਾ ਹੈ ਕਿ ਕੋਈ ਵੀ ਬੱਚਾ ਜਿਹੜਾ ਆ ਉਹ ਮੈਟਲ ਦੀ ਚੀਜ਼ ਜਾਂ ਕੋਈ ਮੋਬਾਈਲ ਵਗੈਰਾ ਲੈ ਕੇ ਆਂਦਾ ਹੈ ਤਾਂ ਉਹਦੇ ਵਿੱਚ ਉਹ ਲਾਈਟਾਂ ਜਿਹੜੀਆਂ ਬਲਿੰਕ ਕਰਦੀਆਂ ਉਸ ਤੋਂ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਇਸ ਬੱਚੇ ਦੇ ਕੋਲ ਮੋਬਾਈਲ ਹੈ ਤੇ ਇਹ ਬੱਚਿਆਂ ਦੀ ਸੇਫਟੀ ਵਾਸਤੇ ਅਸੀਂ ਜਿਹੜੇ ਮੋਬਾਈਲ ਹੈ ਇਹਦੇ ਨਾਲ ਹੀ ਅਸੀਂ ਕੈਪਚਰ ਕਰਦੇ ਹਾਂ ਤਾਂ ਕਿ ਬੱਚੇ ਜਿਹੜੇ ਆ ਉਹਨਾਂ ਨੂੰ ਪੜ੍ਹਾਈ ਜਿਹੜੀ ਡਿਸਟਰਬ ਨਾ ਹੋ ਸਕੇ